ਸਾਡੀ ਜਿਹੜਾ ਗਵਾਹੀ ਚੱਲ ਰਹੀ ਸੀਗੀ ਤੇ ਅੱਜ ਗਵਾਹੀ ਹੋਣੀ ਸੀ, ਤਾਂ ਮਾਨਯੋਗ ਜੱਜ ਸਾਹਿਬ ਛੁੱਟੀ ਤੇ ਹੋਣ ਕਰਕੇ ਫਿਰ ਅਸੀਂ ਹਾਜ਼ਰੀ ਲਵਾ ਕੇ ਆ ਗਏ ਹਾਂ। ਅਗਲੀ ਜਿਹੜੀ ਪੇ- ਪੇਸ਼ੀ ਹੈ ਉਹ ਗਿਆਰਾਂ ਚਾਰ ਦੀ ਨਿਰਧਾਰਤ ਕੀਤੀ ਗਈ ਹੈ, ਤਾਂ ਉਸ ਉੱਤੇ ਅਗਲੀ ਗਵਾਹੀ ਦੇਵਾਂਗੇ।
ਲਗਾਤਾਰ ਲੱਗ ਨਹੀਂ ਰਿਹਾ ਕਿ ਸੁਸਤ ਚਾਲ ਨਾਲ ਚੱਲ ਰਿਹਾ, ਕਿਉਂਕਿ ਹਜੇ ਤੱਕ ਦੋ ਗਵਾਹੀ ਭੁਗਤੇ, ਤੁਹਾਡੇ ਜਿਹੜੀ ਹਜੇ ਗਵਾਹੀ ਪੈਣੀ ਹੈ।
ਮਤਲਬ ਇਹ ਪ੍ਰੋਸੈਸ ਇਦਾਂ ਦਾ, ਅਦਾਲਤ ਵੱਲੋਂ ਤਾਂ ਨਹੀਂ ਕੋਈ ਕਮੀ ਹੈਗੀ ਕਿਸੇ ਗੱਲ ਦੀ, ਤੇ ਅਹ, ਬਿਲਕੁਲ ਇੱਕ ਫਾਸਟ ਟਰੈਕ ਦੀ ਤਰ੍ਹਾਂ ਹੀ ਜੱਜ ਸਾਹਿਬ ਵੱਲੋਂ ਚਲਾਇਆ ਜਾ ਰਿਹਾ ਤੇ ਅਦਾਲਤ ਵੱਲੋਂ ਕੋਈ ਸ਼ਿਕਾਇਤ ਨਹੀਂ।
ਅਦਾਲਤ ਜਿਵੇਂ balkaur singh ਨੇ ਦੱਸਿਆ ਕਿ ਅੱਜ ਉਹਨਾਂ ਦੀ ਗਵਾਹੀ ਸੀਗੀ ਤੇ ਮਾਨਯੋਗ ਸੈਸ਼ਨ ਜੱਜ ਸਾਹਿਬ ਜਿਹੜੇ ਹੈਗੇ ਆ ਅਚਨਚੇਤ ਇੱਕ ਛੁੱਟੀ ਤੇ ਚਲੇ ਗਏ, ਇਸ ਕਰਕੇ ਉਹ 'ਚ ਮਾਨਯੋਗ ਅਦਾਲਤ ਨੇ ਜਿਹੜੀ ਗਿਆਰਾਂ ਚਾਰ ਦੋ ਹਜ਼ਾਰ ਪੱਚੀ ਪੇਸ਼ੀ ਸਰਦਾਰ balkaur singh ਦੀ ਗਵਾਹੀ ਲਈ ਨਿਸ਼ਚਿਤ ਕੀਤੀ ਹੈ। ਉਸ ਦਿਨ ਜ਼ਰੂਰ balkaur singh ਦੀ ਗਵਾਹੀ ਜਿਹੜੀ ਕੋਰਟ 'ਚ ਹੋਏਗੀ। balkaur singh ਜੀ ਬਿਲਕੁਲ ਤਿਆਰ ਨੇ, ਅੱਜ ਵੀ ਤਿਆਰ ਸੀ। ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਇਸ ਕਰਕੇ ਉਹ ਪਿਛਲੀਆਂ ਕੁਝ ਪੇਸ਼ੀਆਂ ਤੇ ਹਾਜ਼ਰ ਨਹੀਂ ਹੋ ਸਕੇ ਅਦਾਲਤ 'ਚ, ਪਰ ਅੱਜ ਕੱਲ੍ਹ ਬਿਲਕੁਲ ਅੱਜ ਅੱਜ ਦੀ ਤਿਆਰੀ ਕਰਕੇ ਬਿਲਕੁਲ ਮਾਨਯੋਗ ਅਦਾਲਤ 'ਤੇ ਪੇਸ਼ ਹੋਏ ਸੀ। ਛੁੱਟੀ ਹੋਣ ਕਰਕੇ ਹੁਣ ਗਿਆਰਾਂ ਚਾਰ ਨੂੰ balkaur singh ਦੀ ਗਵਾਹੀ ਹੋਣੀ।
ਸਾਡੀ ਜਿਹੜਾ ਗਵਾਹੀ ਚੱਲ ਰਹੀ ਸੀਗੀ ਤੇ ਅੱਜ ਗਵਾਹੀ ਹੋਣੀ ਸੀ, ਤਾਂ ਮਾਨਯੋਗ ਜੱਜ ਸਾਹਿਬ ਛੁੱਟੀ ਤੇ ਹੋਣ ਕਰਕੇ ਫਿਰ ਅਸੀਂ ਹਾਜ਼ਰੀ ਲਵਾ ਕੇ ਆ ਗਏ ਹਾਂ। ਅਗਲੀ ਜਿਹੜੀ ਪੇ- ਪੇਸ਼ੀ ਹੈ ਉਹ ਗਿਆਰਾਂ ਚਾਰ ਦੀ ਨਿਰਧਾਰਤ ਕੀਤੀ ਗਈ ਹੈ, ਤਾਂ ਉਸ ਉੱਤੇ ਅਗਲੀ ਗਵਾਹੀ ਦੇਵਾਂਗੇ।
ਲਗਾਤਾਰ ਲੱਗ ਨਹੀਂ ਰਿਹਾ ਕਿ ਸੁਸਤ ਚਾਲ ਨਾਲ ਚੱਲ ਰਿਹਾ, ਕਿਉਂਕਿ ਹਜੇ ਤੱਕ ਦੋ ਗਵਾਹੀ ਭੁਗਤੇ, ਤੁਹਾਡੇ ਜਿਹੜੀ ਹਜੇ ਗਵਾਹੀ ਪੈਣੀ ਹੈ।
ਮਤਲਬ ਇਹ ਪ੍ਰੋਸੈਸ ਇਦਾਂ ਦਾ, ਅਦਾਲਤ ਵੱਲੋਂ ਤਾਂ ਨਹੀਂ ਕੋਈ ਕਮੀ ਹੈਗੀ ਕਿਸੇ ਗੱਲ ਦੀ, ਤੇ ਅਹ, ਬਿਲਕੁਲ ਇੱਕ ਫਾਸਟ ਟਰੈਕ ਦੀ ਤਰ੍ਹਾਂ ਹੀ ਜੱਜ ਸਾਹਿਬ ਵੱਲੋਂ ਚਲਾਇਆ ਜਾ ਰਿਹਾ ਤੇ ਅਦਾਲਤ ਵੱਲੋਂ ਕੋਈ ਸ਼ਿਕਾਇਤ ਨਹੀਂ।
ਅਦਾਲਤ ਜਿਵੇਂ balkaur singh ਨੇ ਦੱਸਿਆ ਕਿ ਅੱਜ ਉਹਨਾਂ ਦੀ ਗਵਾਹੀ ਸੀਗੀ ਤੇ ਮਾਨਯੋਗ ਸੈਸ਼ਨ ਜੱਜ ਸਾਹਿਬ ਜਿਹੜੇ ਹੈਗੇ ਆ ਅਚਨਚੇਤ ਇੱਕ ਛੁੱਟੀ ਤੇ ਚਲੇ ਗਏ, ਇਸ ਕਰਕੇ ਉਹ 'ਚ ਮਾਨਯੋਗ ਅਦਾਲਤ ਨੇ ਜਿਹੜੀ ਗਿਆਰਾਂ ਚਾਰ ਦੋ ਹਜ਼ਾਰ ਪੱਚੀ ਪੇਸ਼ੀ ਸਰਦਾਰ balkaur singh ਦੀ ਗਵਾਹੀ ਲਈ ਨਿਸ਼ਚਿਤ ਕੀਤੀ ਹੈ। ਉਸ ਦਿਨ ਜ਼ਰੂਰ balkaur singh ਦੀ ਗਵਾਹੀ ਜਿਹੜੀ ਕੋਰਟ 'ਚ ਹੋਏਗੀ। balkaur singh ਜੀ ਬਿਲਕੁਲ ਤਿਆਰ ਨੇ, ਅੱਜ ਵੀ ਤਿਆਰ ਸੀ। ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਇਸ ਕਰਕੇ ਉਹ ਪਿਛਲੀਆਂ ਕੁਝ ਪੇਸ਼ੀਆਂ ਤੇ ਹਾਜ਼ਰ ਨਹੀਂ ਹੋ ਸਕੇ ਅਦਾਲਤ 'ਚ, ਪਰ ਅੱਜ ਕੱਲ੍ਹ ਬਿਲਕੁਲ ਅੱਜ ਅੱਜ ਦੀ ਤਿਆਰੀ ਕਰਕੇ ਬਿਲਕੁਲ ਮਾਨਯੋਗ ਅਦਾਲਤ 'ਤੇ ਪੇਸ਼ ਹੋਏ ਸੀ। ਛੁੱਟੀ ਹੋਣ ਕਰਕੇ ਹੁਣ ਗਿਆਰਾਂ ਚਾਰ ਨੂੰ balkaur singh ਦੀ ਗਵਾਹੀ ਹੋਣੀ।